ਜਦੋਂ ਮੁੰਬਈ ਪਹੁੰਚਿਆ ਨਾ ਯਾਰ, ਇੱਥੇ ਮੈਂ ਸੁਣਿਆ ਸੀਗਾ ਕਿ ਮੁੰਬਈ 'ਚ ਬੰਦੇ ਨੂੰ ਮਤਲਬ ਕਿ ਖੜ੍ਹੇ ਖਲੋਤੇ ਨੂੰ ਵੇਚ ਕੇ ਖਾ ਜਾਂਦੇ ਆ, ਅਤੇ ਮੇਰੇ ਨਾਲ ਵੀ ਨਾ ਇੱਦਾਂ ਦਾ ਹੀ ਕੁਛ ਕਾਂਡ ਹੋਇਆ। ਮੈਂ ਇਹਨੂੰ ਕਿਹਾ ਸੀਗਾ ਕਿ ਮੈਨੂੰ ਨਾ ਲਾਗੇ ਛਾਗੇ ਕਿਤੇ ਹੋਟਲ ਜਿਹਾ ਦਿਖਾ ਦੇ ਅਤੇ ਆਪਾਂ ਕਿਸੇ ਹੋਟਲ ਵਿੱਚ ਜਾਣਾ ਆ, ਕੋਈ ਸਸਤਾ ਜਿਹਾ ਹੋਵੇ। ਅਤੇ ਇਹ ਕਹਿੰਦਾ ਜੀ ਭਾਜੀ ਮੈਂ ਆਪਕਾ ਭਲਾ ਸੋਚੂੰਗਾ, ਆਪ ਹੋਟਲ ਮਤ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਜਿੱਦਾਂ ਮੈਂ ਕੱਲ੍ਹ ਦੱਸਿਆ ਸੀਗਾ ਕਿ ਮੈਂ ਹੁਣ ਚੱਲਿਆ ਵਾਂ ਏਅਰਪੋਰਟ, ਤੇ ਇੱਥੇ ਆਪਾਂ ਰੁਕੇ ਸੀਗੇ ਮਾਸੀ ਜੀ ਦੇ ਘਰ, ਤੇ ਇਹ ਉਹਨਾਂ ਦੀਆਂ ਦੋ ਬੇਟੀਆਂ ਆ। ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਰਵਨੀਤ। ਨਾ।
ਪੂਰਾ ਨਾਮ?
ਨਵਨੀਤ।
ਹਾਂਜੀ, ਮੈਂ ਪਹੁੰਚ ਗਿਆ ਹਾਂ ਜੀ ਅੰਮ੍ਰਿਤਸਰ ਏਅਰਪੋਰਟ 'ਤੇ। ਮੈਂ ਅੰਮ੍ਰਿਤਸਰ ਏਅਰਪੋਰਟ 'ਤੇ ਪਹਿਲੀ ਵਾਰੀ ਆਇਆ ਵਾਂ ਅਤੇ ਮੈਂ ਆਪਣੀ ਲਾਈਫ ਵਿੱਚ ਪਹਿਲੀ ਵਾਰੀ jahaj 'ਤੇ ਬਹਿਣ ਲੱਗਾ ਹਾਂ ਅਤੇ ਦੇਖਦੇ ਹਾਂ ਕਿ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਆ। ਅਤੇ ਨਾਲ ਨਾਲ ਮੈਂ ਤੁਹਾਨੂੰ ਵੀ ਦੱਸੀ ਜਾਊਂਗਾ ਕਿ ਜੇ ਤੁਸੀਂ ਵੀ jahaj ਦਾ ਸਫ਼ਰ ਪਹਿਲੀ ਵਾਰੀ ਕਰਨ ਲੱਗੇ ਜੇ, ਜ਼ਿੰਦਗੀ 'ਚ ਪਹਿਲੀ ਵਾਰੀ ਫਲਾਈਟ 'ਤੇ ਬਹਿਣ ਲੱਗੇ ਜੇ, ਤਾਂ ਕੀ ਕੀ ਕਰਨਾ ਪੈਂਦਾ ਵਾ ਏਅਰਪੋਰਟ ਦੇ ਅੰਦਰ ਜਾ ਕੇ। ਹਾਲਾਂਕਿ ਮੈਂ ਸੁਣਿਆ ਕਿ ਜਦੋਂ ਇੰਟਰਨੈਸ਼ਨਲ ਫਲਾਈਟ ਆਪਾਂ ਲੈਂਦੇ ਹਾਂ ਤਾਂ ਉਹਦੇ ਵਿੱਚ ਥੋੜ੍ਹੀ ਜ਼ਿਆਦਾ ਚੈਕਿੰਗ ਹੁੰਦੀ ਆ। ਮੈਂ ਡੋਮੈਸਟਿਕ ਹੀ ਲਈ ਸੀਗੀ, ਮੈਂ ਜਾ ਰਿਹਾ ਸੀਗਾ ਅੰਮ੍ਰਿਤਸਰ ਤੋਂ ਮੁੰਬਈ। ਅਤੇ ਮੈਂ ਤੁਹਾਨੂੰ ਦੱਸਦਾ ਹਾਂ, ਸਭ ਤੋਂ ਪਹਿਲਾਂ ਅੰਦਰ ਇੱਥੇ ਐਂਟਰੀ ਹੋ ਜਾਂਦੀ ਆ ਅਤੇ ਇਸ ਤੋਂ ਬਾਅਦ ਅੰਦਰ ਤੁਸੀਂ ਦੇਖਦੇ ਜੇ ਇੱਥੇ ਗਰਿੱਲ ਜਿਹੀ ਲੱਗੀ ਆ। ਗਰਿੱਲ ਤੋਂ ਅੰਦਰ ਜਿਹੜੀ ਆ ਨਾ, ਉਸ ਤੋਂ ਅੰਦਰ ਆਪਾਂ ਜਿਹੜੀ ਆਪਾਂ ਟਿਕਟ ਬੁੱਕ ਕਰਾਈ ਆ, ਉਹ ਟਿਕਟ ਦਿਖਾ ਕੇ ਅਤੇ ਫਿਰ ਉਹ ਸਾਹਮਣੇ ਜਿੱਥੇ ਫਲਾਈਟ ਲਿਖਿਆ ਆ, ਉੱਥੋਂ ਗੇਟ ਤੋਂ ਅੰਦਰ ਐਂਟਰੀ ਹੋ ਜਾਂਦੀ ਆ। ਉਸ ਤੋਂ ਬਾਅਦ ਆਪਣਾ ਸਮਾਨ ਚੈੱਕ ਹੁੰਦਾ ਵਾ। ਇੱਥੇ ਉਹ ਤੁਹਾਡੇ ਕੋਲੋਂ ਪੁੱਛਣਗੇ ਕਿ ਤੁਹਾਡਾ ਜਿਹੜਾ ਬੈਗ ਆ ਉਹ ਸਿਰਫ ਹੈਂਡ ਬੈਗ ਆ ਕਿ ਜਾਂ ਤੁਸੀਂ ਜਮ੍ਹਾਂ ਕਰਾਉਣਾ ਚਾਹੁੰਦੇ ਜੇ। ਅਤੇ ਮੇਰੇ ਕੋਲ ਇਕੱਲਾ ਹੈਂਡ ਬੈਗ ਸੀਗਾ, ਮੈਂ ਜਮ੍ਹਾਂ ਨਹੀਂ ਕਰਾਇਆ। ਜੇ ਤੁਹਾਡੇ ਕੋਲ ਕੋਈ ਵੱਡਾ ਬੈਗ ਵੀ ਆ ਨਾਲ, ਤਾਂ ਫਿਰ ਉਹ ਤੁਹਾਡਾ ਵੱਖਰਾ ਤੁਹਾਨੂੰ ਇੱਕ ਸਟਿੱਕਰ ਜਿਹਾ ਦੇ ਦੇਣਗੇ, ਉਹ ਉੱਪਰ ਲਾ ਕੇ ਅਤੇ ਤੁਹਾਡਾ ਸਮਾਨ ਜਿਹੜਾ ਆ ਉਹ ਵੀ ਜਮ੍ਹਾਂ ਹੋ ਜਾਊਗਾ, ਇੱਕ ਤੁਹਾਡੇ ਕੋਲ ਹੈਂਡ ਬੈਗ ਰਹੂਗਾ। ਇਸ ਤੋਂ ਬਾਅਦ ਅੰਦਰ ਜਾ ਕੇ ਜਿਹੜੀ ਤੁਹਾਡੀ ਫਲਾਈਟ ਆ, ਜੇ ਏਅਰ ਇੰਡੀਆ ਦੀ ਆ, ਇੰਡੀਗੋ ਦੀ ਆ, ਉਹਨਾਂ ਦੇ ਵੱਖਰੇ ਵੱਖਰੇ ਕਾਊਂਟਰ ਬਣੇ ਆ, ਉਹਨਾਂ ਦੇ ਉੱਪਰ ਜਾ ਕੇ, ਅੰਦਰ ਵੀਡੀਓ ਅਲਾਊਡ ਨਹੀਂ ਸੀ, ਇਸ ਕਰਕੇ ਮੈਂ ਤੁਹਾਨੂੰ ਉੱਦਾਂ ਦੱਸਦਾ ਪਿਆ ਆ, ਉਹਨਾਂ ਦੇ ਉੱਪਰ ਜਾ ਕੇ ਤੁਹਾਨੂੰ ਬੋਰਡਿੰਗ ਪਾਸ ਮਿਲ ਜੂਗਾ। ਬੋਰਡਿੰਗ ਪਾਸ ਦੇ ਉੱਪਰ ਫਿਰ ਤੁਹਾਡਾ ਗੇਟ ਨੰਬਰ ਲਿਖਿਆ ਹੋਊਗਾ ਕਿ ਤੁਸੀਂ ਕਿਸ ਗੇਟ ਦੇ ਉੱਪਰ ਜਾਣਾ ਆ। ਉਸ ਗੇਟ ਵੱਲ ਨੂੰ ਤੁਸੀਂ ਜਾਈ ਜਾਣਾ ਆ ਅਤੇ ਅੰਦਰ ਤੁਹਾਡੀ ਫੇਰ ਚੈਕਿੰਗ ਹੋਊਗੀ ਇੱਕ ਜਗ੍ਹਾ ਹੋਰ। ਉੱਥੇ ਤੁਹਾਨੂੰ ਕਰਨਾ ਕੀ ਆ ਕਿ ਤੁਹਾਡੇ ਬੈਗ ਵਿੱਚ ਜਿੰਨੇ ਵੀ ਇਲੈਕਟ੍ਰੋਨਿਕਸ ਸਮਾਨ ਨੇ, ਜਿੱਦਾਂ ਮੰਨ ਲਓ ਹੋ ਗਿਆ ਚਾਰਜਰ, ਹੈੱਡਫੋਨ ਹੈ ਨਾ, ਪਾਵਰ ਬੈਂਕ ਜਾਂ ਹੋਰ ਵੀ ਇੱਦਾਂ ਦਾ ਕੋਈ ਵੀ, ਇੱਥੋਂ ਤੱਕ ਕਿ ਵੋਲ ਆਪਣਾ ਪਰਸ, ਬੈਲਟ, ਆਪਣਾ ਮੋਬਾਇਲ ਫੋਨ, ਉਹ ਸਾਰੀਆਂ ਉੱਥੇ ਟਰੇਆਂ ਪਈਆਂ ਹੁੰਦੀਆਂ ਵਾ। ਸਾਰਾ ਸਮਾਨ ਜਿੰਨਾ ਵੀ ਇਲੈਕਟ੍ਰੋਨਿਕ ਸਮਾਨ ਆ, ਸਾਰਾ ਉਸ ਟਰੇਅ ਦੇ ਵਿੱਚ ਪਾ ਕੇ ਅਲੱਗ ਕਰ ਦੇਣਾ ਵਾ ਅਤੇ ਆਪਣੇ ਬੈਗ ਦੇ ਵਿੱਚ ਸੁਰ- ਸਿਰਫ ਤੁਸੀਂ ਕੱਪੜੇ ਕੱਪੜੇ ਰੱਖਣੇ ਆ। ਅਤੇ ਇਹ ਸਾਰਾ ਸਮਾਨ ਕਰਕੇ ਫਿਰ ਅੰਦਰ ਜਿੱਦਾਂ ਸਮਾਨ ਚੈੱਕ ਹੋਇਆ ਸੀ ਨਾ ਪਿੱਛੇ, ਹੁਣ ਦੋਵੇਂ ਸਮਾਨ ਅਲੱਗ-ਅਲੱਗ ਚੈੱਕ ਹੋਣਗੇ, ਉਹ ਤੁਸੀਂ ਚੈੱਕ ਕਰ ਲੈਣੇ ਆ। ਉਹ ਮਸ਼ੀਨ ਜਿਹਦੇ ਵਿੱਚ ਆਪਣਾ ਸਮਾਨ ਸਾਰਾ ਪਾ ਦੇਣਾ ਵਾ।
ਅਤੇ ਫਿਰ ਤੁਹਾਨੂੰ ਚੈਕਿੰਗ ਵਾਸਤੇ ਬੁਲਾਇਆ ਜਾਊਗਾ। ਤੁਹਾਡੀ ਚੈਕਿੰਗ ਹੋਊਗੀ, ਉਹ ਜਿਹੜੀ ਮਸ਼ੀਨ ਜਿਹੀ ਲਾ ਕੇ ਕਰਦੇ ਆ ਕਿ ਤੁਹਾਡੇ ਕੋਲ ਕੋਈ ਮੈਟਲ ਦੀ ਚੀਜ਼ ਤਾਂ ਨਹੀਂ ਆ। ਅਤੇ ਮੇਰੀ ਜਦੋਂ ਚੈਕਿੰਗ ਹੋਈ ਸੀ, ਸਭ ਤੋਂ ਪਹਿਲਾਂ ਉਹ ਮਸ਼ੀਨ ਟੂੰ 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 ਕਰਨ ਲੱਗ ਪਈ। ਮੈਂ ਲੱਗਿਆ ਕਿ ਯਾਰ ਮੈਂ ਤਾਂ ਸਾਰਾ ਕੁਛ ਕੱਢਤਾ ਆ, ਮੇਰੇ ਕੋਲ ਕੀ ਰਹਿ ਗਿਆ? ਫਿਰ ਮੈਂ ਦੇਖਿਆ ਕਿ ਤੁਹਾਨੂੰ ਪਤਾ ਹੀ ਆ, ਮੇਰੀ ਜੇਬ 'ਚੋਂ ਨਿਕਲਿਆ ਬਾਜ। ਫਿਰ ਮੈਂ ਬਾਜ ਕੱਢ ਕੇ ਸਾਈਡ 'ਤੇ ਰੱਖਿਆ। ਫਿਰ ਬਾਅਦ 'ਚ ਫਿਰ ਟੂੰ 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 ਮਸ਼ੀਨ ਕਰੀ ਜਾਏ ਅਤੇ ਉਹ ਜਿਹੜਾ ਫੌਜੀ ਜਿਹਾ ਸੀਗਾ, ਉਹਨੇ ਮੈਨੂੰ ਇਸ਼ਾਰਾ ਕੀਤਾ ਇੱਦਾਂ ਕਿ ਕਹਿੰਦਾ ਹੁਣ ਕੀ ਆ? ਫਿਰ ਮੈਂ ਆਪਣੀ ਜੇਬਾਂ ਚੈੱਕ ਕੀਤੀਆਂ ਅਤੇ ਜਿਹੜੀ ਜੀਨ ਦੀ ਸਭ ਤੋਂ ਉੱਪਰ ਵਾਲੀ ਪੋਕਟ ਹੁੰਦੀ ਆ ਨਾ ਛੋਟੀ ਜਿਹੀ, ਉਹਦੇ ਵਿੱਚ ਸਿੱਕੇ ਪਏ ਸੀਗੇ, ਜਿੱਦਾਂ ਛੋਟੇ ਛੋਟੇ ਸਿੱਕੇ ਹੁੰਦੇ ਨਾ ਇੱਕ ਦੋ ਰੁਪਏ ਦੇ। ਉਹ ਸਾਰੇ ਮੈਂ ਪਰਸ ਵਿੱਚ ਨਹੀਂ ਪਾਉਂਦਾ, ਕਿਉਂਕਿ ਪਰਸ ਵਿੱਚ ਜੇ ਸਿੱਕੇ ਪਾਈਏ ਤਾਂ ਕਈ ਵਾਰੀ ਫਿਰ ਏ ਟੀ ਐਮ ਕਾਰਡ ਵਗੈਰਾ ਆਪਣੇ ਟੁੱਟ ਜਾਂਦੇ ਆ। ਅਤੇ ਮੇਰੀ ਆਦਤ ਹੈ ਕਿ ਮੈਂ ਹਮੇਸ਼ਾ ਸਿੱਕੇ ਜਿਹੜੇ ਆ ਉਹ ਛੋਟੀ ਜਿਹੀ ਜੇਬ ਵਿੱਚ ਪਾਉਂਦਾ ਜੀਨ ਦੀ ਉੱਪਰ ਵਾਲੀ, ਅਤੇ ਮੈਂ ਉਹ ਪਾਏ ਸੀਗੇ। ਫਿਰ ਮੈਂ ਉਹ ਕੱਢੇ ਅਤੇ ਫਿਰ ਫਾਈਨਲੀ ਜਿਹੜਾ ਹੈਗਾ ਮਤਲਬ ਆਪਣੀ ਚੈਕਿੰਗ ਫਾਈਨਲ ਹੋ ਗਈ ਅਤੇ ਮੈਂ ਫਿਰ ਅੰਦਰ ਚਲਾ ਗਿਆ। ਅਤੇ ਅੰਦਰ ਜਾ ਕੇ ਫਿਰ ਆਪਣਾ ਜਿਹੜਾ ਸਮਾਨ ਸੀਗਾ, ਜਿਹੜਾ ਇਲੈਕਟ੍ਰੋਨਿਕ ਸਮਾਨ ਆਪਾਂ ਟਰੇਅ 'ਚੋਂ ਵੱਖਰਾ ਕੱਢਿਆ ਸੀਗਾ, ਅੰਦਰ ਟਰੇਅ ਜਾਂਦਿਆਂ ਨੂੰ ਪਈ ਹੁੰਦੀ ਆ। ਆਪਣਾ ਫਿਰ ਸਮਾਨ ਉੱਦਾਂ ਉੱਦਾਂ ਪਾ ਲਓ, ਬੈਲਟ ਵਗੈਰਾ ਲਾ ਲਓ, ਪਰਸ ਲਾ ਲਓ, ਫੋਨ ਜੇਬ 'ਚ ਪਾ ਲਓ, ਸਾਰਾ ਕੁਛ ਆਪਣਾ ਸੈੱਟ ਕਰ ਲਓ। ਫਿਰ ਤੁਸੀਂ ਤੁਹਾਡੇ ਬੋਰਡਿੰਗ ਪਾਸ ਦੇ ਉੱਪਰ ਜਿਹੜਾ ਗੇਟ ਨੰਬਰ ਲਿਖਿਆ ਹੁੰਦਾ ਆ, ਉਸ ਗੇਟ ਨੰਬਰ 'ਤੇ ਪਹੁੰਚ ਜਾਣਾ ਤੁਸੀਂ। ਉੱਥੇ ਫਿਰ ਅਨਾਊਂਸਮੈਂਟ ਹੋਊਗੀ ਕਿ ਤੁਸੀਂ ਹੁਣ ਫਲਾਈਟ 'ਤੇ ਮਤਲਬ ਸਿੱਧਾ ਬਹਿਣਾ ਆ, ਅਤੇ ਤੁਸੀਂ ਉਸ ਗੇਟ ਅੰਦਰ ਕਰਕੇ ਫਿਰ ਸਿੱਧਾ ਫਲਾਈਟ 'ਤੇ ਬਹਿਣਾ ਹੁੰਦਾ ਆ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਯਾਰ ਆਪਣਾ ਜਿਹੜਾ ਟਾਈਮ ਹੈਗਾ ਆ ਫਲਾਈਟ ਦਾ, ਉਹ ਸਾਢੇ ਅੱਠ ਵਜੇ ਦਾ ਵਾ, ਹੈ ਨਾ, ਅਤੇ ਆਪਾਂ ਮੰਨ ਲਓ ਕਿ ਇੱਕ ਡੇਢ ਘੰਟਾ ਪਹਿਲਾਂ ਜੇ ਆਪਣੇ ਗੇਟ ਨੰਬਰ 'ਤੇ ਪਹੁੰਚ ਜਾਂਦੇ ਹਾਂ। ਅਤੇ ਕਈ ਵਾਰੀ ਕੀ ਹੁੰਦਾ ਆ ਕਿ ਜਿੱਦਾਂ ਹੁਣ ਮੇਰੇ ਕੇਸ ਵਿੱਚ ਕੀ ਹੋਇਆ ਕਿ ਜਦੋਂ ਮੈਂ ਉੱਥੇ ਬੈਠਾ ਸੀ ਨਾ ਵੇਟਿੰਗ ਏਰੀਆ ਦੇ ਵਿੱਚ, ਅਤੇ ਮੇਰੇ ਬੋਰਡਿੰਗ ਪਾਸ ਦੇ ਉੱਪਰ ਗੇਟ ਨੰਬਰ ਲਿਖਿਆ ਸੀਗਾ two C zero two C, ਹੈ ਨਾ, ਇਹ ਮੇਰਾ ਗੇਟ ਨੰਬਰ ਸੀ। ਪਰ ਮੌਕੇ 'ਤੇ ਜਦੋਂ ਮੰਨ ਲਓ ਪੰਦਰਾਂ ਕੁ ਮਿੰਟ ਰਹਿ ਗਏ ਨਾ, ਉਦੋਂ ਉਹਨਾਂ ਨੇ ਉਸੇ ਵੇਲੇ ਅਨਾਊਂਸਮੈਂਟ ਕਰਤੀ ਕਿ ਜਿਨ੍ਹਾਂ ਜਿਨ੍ਹਾਂ ਦੀ ਮੁੰਬਈ ਦੀ ਫਲਾਈਟ ਹੈ, ਉਹਨਾਂ ਦਾ ਗੇਟ ਨੰਬਰ ਚੇਂਜ ਹੋ ਕੇ ਫੋਰ ਨੰਬਰ ਕਰਤਾ ਆ। ਆਹ ਤੁਸੀਂ ਦੇਖ ਸਕਦੇ ਜੇ। ਫਿਰ ਆਪਾਂ ਆ ਗਏ ਫੋਰ ਨੰਬਰ ਗੇਟ ਦੇ ਉੱਪਰ। ਅਤੇ ਇਸ ਕਰਕੇ ਮੰਨ ਲਓ ਕਿ ਜੇ ਤੁਸੀਂ ਇੱਧਰ ਉੱਧਰ ਵੀ ਕਿਤੇ ਜਾਣਾ ਵਾ ਤਾਂ ਥੋੜ੍ਹਾ ਜਿਹਾ ਖਿਆਲ ਰੱਖਿਓ ਖਿਆਲ ਰੱਖਿਓ ਇਹ ਨਾ ਹੋਵੇ ਕਿ ਤੁਸੀਂ ਬੋਰਡਿੰਗ ਪਾਸ ਦੇ ਅਕੋਰਡਿੰਗ ਆਪਣੇ ਗੇਟ 'ਤੇ ਵੇਟ ਕਰਦੇ ਹੋਵੋ ਅਤੇ jahaj ਕਿਸੇ ਹੋਰ ਹੀ ਪਾਸਿਓਂ ਚੜ੍ਹ ਜੇ, ਅਤੇ ਉਹ ਚੀਜ਼ ਦਾ ਥੋੜ੍ਹਾ ਖਿਆਲ ਰੱਖਿਓ। ਇਹ ਵੀ ਚੀਜ਼ ਮੈਨੂੰ ਉੱਥੇ ਜਾ ਕੇ ਪਤਾ ਲੱਗੀ। ਅਤੇ ਫਾਈਨਲੀ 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 ਮੈਂ ਬਹਿ ਗਿਆ ਜੀ ਪਹਿਲੀ ਵਾਰੀ jahaj ਦੇ ਵਿੱਚ ਅਤੇ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਸੀਗਾ। ਅਤੇ ਮੈਂ ਏਅਰ ਇੰਡੀਆ ਦੀ ਫਲਾਈਟ ਬੁੱਕ ਕੀਤੀ ਸੀਗੀ ਅਤੇ ਏਅਰ ਇੰਡੀਆ ਦੀ ਫਲਾਈਟ ਵਿੱਚ ਮੈਂ ਦੇਖਿਆ ਸੀਗਾ ਕਿ ਮੋਸਟਲੀ ਮੋਸਟਲੀ ਅਤੇ ਏਅਰ ਇੰਡੀਆ ਮੈਂ ਏਅਰ ਇੰਡੀਆ ਦੀ ਫਲਾਈਟ ਬੁੱਕ ਕੀਤੀ ਸੀਗੀ ਅਤੇ ਏਅਰ ਇੰਡੀਆ ਦੀ ਫਲਾਈਟ ਵਿੱਚ ਮੋਸਟਲੀ ਆਪਾਂ ਨੂੰ ਖਾਣਾ ਅੰਦਰ ਹੀ ਮਿਲ ਜਾਂਦਾ ਵਾ। ਜੇ ਤੁਸੀਂ ਇੰਡੀਗੋ ਵਗੈਰਾ ਬੁੱਕ ਕਰਦੇ ਜੇ ਤਾਂ ਉਹਦੇ ਵਿੱਚ ਆਪਾਂ ਨੂੰ ਪੇ ਕਰਨਾ ਪੈਂਦਾ ਹੈ ਅੰਦਰ ਖਾਣੇ ਵਾਸਤੇ, ਅਤੇ ਜੇ ਮੰਨ ਲਓ ਉਹਦੇ ਵਿੱਚ ਤਾਂ ਪੰਜ ਸੱਤ ਸੌ ਰੁਪਈਆ ਤਾਂ ਬੰਦੇ ਦਾ ਵੈਸੇ ਹੀ ਲੱਗ ਜਾਂਦਾ ਐਕਸਟਰਾ। ਅਤੇ ਏਅਰ ਇੰਡੀਆ ਦੀ ਫਲਾਈਟ ਮੈਂ ਬੁੱਕ ਕੀਤੀ ਸੀਗੀ ਅਤੇ ਮੈਨੂੰ ਮਿਲਿਆ, ਆਹ ਦੇਖੋ, ਇੱਕ ਆਲੂ ਦਾ ਪਰਾਂਠਾ ਆ, ਨਾਲ ਇੱਕ ਆਹ ਟਿੱਕੀ ਜਿਹੀ ਆ, ਨਾਲ ਪਨੀਰ ਦੀ ਭੁਰਜੀ ਆ, ਨਾਲ ਇਹਦੇ ਆਹ ਲਿਫਾਫੇ ਜਿਹਦੇ ਵਿੱਚ ਇੱਕ ਬਰਗਰ ਆ, ਮਤਲਬ ਬੰਨ ਆ ਛੋਟਾ ਜਿਹਾ, ਅਤੇ ਇੱਧਰ ਨਾਲ ਇੱਕ ਦਹੀਂ ਆ, ਫਲੇਵਰ ਵਾਲਾ ਦਹੀਂ ਜਿਹਨੂੰ ਯੋਗਟ ਵੀ ਕਹਿ ਦਿੰਦੇ ਆ, ਨਾਲ ਇੱਕ ਪਾਣੀ ਦੀ ਬੋਤਲ ਆ। ਮਤਲਬ ਕਾਫੀ ਕੁਛ ਇਹਨਾਂ ਨੇ ਆਈਟਮਾਂ ਦੇ ਤੀਆਂ ਯਾਰ। ਮਤਲਬ ਡੇਢ ਘੰਟੇ ਦੀ ਫਲਾਈਟ ਹੈਗੀ ਅਤੇ ਡੇਢ ਘੰਟੇ ਵਿੱਚ ਬੰਦੇ ਨੂੰ ਉਹ ਜਿੱਦਾਂ ਘੰਟਾ ਕੁ ਤਾਂ ਬੰਦੇ ਪਹਿਲੀ ਵਾਰੀ ਬੈਠਾ ਅਤੇ ਚਾਅ ਚਾਅ 'ਚ ਨਿਕਲ ਜਾਂਦਾ ਸੈੱਟ ਵੇਖਦਿਆਂ ਬੁੰਦਿਆਂ ਵੀ ਯਾਰ ਕਿੱਦਾਂ ਦਾ jahaj ਆ, ਕੀ ਹਿਸਾਬ ਕਿਤਾਬ ਆ।
ਤੇ ਫਿਰ ਓਨੇ ਚਿਰ ਨੂੰ ਖਾਣਾ ਆ ਗਿਆ, ਫਿਰ ਖਾਣਾ ਖੂਣਾ ਖਾਧਾ ਤੇ ਪਤਾ ਨਹੀਂ ਲੱਗਾ ਕਿੱਦਾਂ ਸਫ਼ਰ ਨਿਕਲ ਗਿਆ, ਕਿਉਂਕਿ ਮੈਂ ਤਾਂ ਵਿੰਡੋ ਸੀਟ ਲਈ ਸੀਗੀ। ਤੇ ਬਾਹਰ ਦੇਖਦੇ ਦੁਖਦੇ ਤੁਸੀਂ ਵੀ ਦੇਖ ਸਕਦੇ ਜੇ ਕਿ ਬਾਹਰ ਦੇ ਨਜ਼ਾਰੇ ਯਾਰ ਇੰਨੇ ਘੈਂਟ ਸੀ ਨਾ। ਜਦੋਂ ਅੰਮ੍ਰਿਤਸਰੋਂ ਫਲਾਈਟ ਨਿਕਲੀ ਆ ਤੇ ਮਤਲਬ ਜ਼ਮੀਨ ਦੇਖਦਾ ਰਿਹਾ, ਫਿਰ ਮੈਂ ਬੱਦਲ ਦੇਖੇ। ਆ ਦੇਖੋ, ਜਿਹੜਾ ਆਪਣਾ ਫਲਾਈਟ ਸੀਗੀ ਉਹ ਬੱਦਲਾਂ ਤੋਂ ਵੀ ਉੱਪਰ ਚੱਲ ਚੱਲ ਗਈ ਸੀਗੀ। ਤੇ ਉਹਨਾਂ ਨੇ ਨਾ ਰਸਤੇ ਵਿੱਚ ਅਨਾਉਂਸਮੈਂਟ ਵੀ ਕੀਤੀ ਸੀਗੀ ਕਿ ਇਸ ਟਾਈਮ ਤੁਸੀਂ ਚੌਂਤੀ ਹਜ਼ਾਰ ਫੁੱਟ 'ਤੇ ਜੇ ਤੇ ਅੱਠ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜਾ ਆਪਣਾ ਇਹ ਪਲੇਨ ਆ ਇਹ ਚੱਲਦਾ ਪਿਆ ਵਾ। ਮਤਲਬ ਇੰਨੀ ਜ਼ਿਆਦਾ ਸਪੀਡ, ਅੱਠ ਸੌ ਕਿਲੋਮੀਟਰ, ਅੱਠ ਸੌ ਦੀ ਸਪੀਡ 'ਤੇ ਜਾਣ ਡਿਆ ਸੀਗਾ ਪਲੇਨ ਤੇ ਚੌਂਤੀ ਹਜ਼ਾਰ ਫੁੱਟ ਉੱਤੇ ਸੀਗੇ ਆਪਾਂ, ਤੇ ਬੱਦਲ ਬੁੱਦਲ ਜਿਹੜੇ ਸੀ ਉਹ ਤਾਂ ਥੱਲੇ ਰਹਿ ਜਾਂਦੇ ਸੀਗੇ। ਤੇ ਫਾਈਨਲੀ ਇੱਦਾਂ ਕਰਕੇ ਮਜ਼ਾ ਆਇਆ। ਫਿਰ ਨਾ ਇੱਕਦਮ ਵਿੰਡੋ ਦੇ ਵਿੱਚੋਂ ਉੱਚੀਆਂ ਉੱਚੀਆਂ ਬਿਲਡਿੰਗਾਂ ਦਿਖਣੀਆਂ ਸਟਾਰਟ ਹੋ ਗਈਆਂ ਤੇ ਉੱਥੋਂ ਪਤਾ ਲੱਗ ਗਿਆ ਕਿ ਯਾਰ ਮੁੰਬਈ ਆ ਗਿਆ ਵਾ, ਕਿਉਂਕਿ ਇੰਨੀਆਂ ਉੱਚੀਆਂ ਬਿਲਡਿੰਗਾਂ ਤਾਂ ਹੋਰ ਕਿਤੇ ਵੀ ਨਹੀਂ ਹੈਗੀਆਂ। ਜਿੱਦਾਂ ਦਿੱਲੀ ਵਗੈਰਾ ਵੀ ਇੰਨੀਆਂ ਉੱਚੀਆਂ ਬਿਲਡਿੰਗਾਂ ਨਹੀਂ ਹੈਗੀਆਂ ਜਿੰਨੀਆਂ ਉੱਚੀਆਂ ਮੁੰਬਈ 'ਚ ਆ ਬਿਲਡਿੰਗਾਂ। ਆਹ ਤੁਸੀਂ ਦੇਖ ਹੀ ਸਕਦੇ ਜੇ ਕਿ ਇੰਨੀਆਂ ਉੱਚੀਆਂ ਬਿਲਡਿੰਗਾਂ ਆ ਕਿ ਅਜੇ ਜਿਹੜਾ jahaj ਸੀ ਨਾ ਉਹ ਬਹੁਤ ਉੱਪਰ ਸੀਗਾ ਤੇ ਤਾਂ ਵੀ ਇੱਕਦਮ ਕਲੀਅਰ ਦਿਖਦੀਆਂ ਪਈਆਂ ਵਾ ਤੇ ਬਹੁਤ ਜ਼ਬਰਦਸਤ ਨਜ਼ਾਰਾ ਸੀਗਾ। ਆਹ ਤੁਸੀਂ ਦੇਖ ਸਕਦੇ ਜੇ। ਤੇ ਬਾਕੀ ਮੁੰਬਈ ਦੇ ਵਲੋਗ ਵਿੱਚ ਨਾ ਇੱਦਾਂ ਬਣੇ ਰਹੋ। ਜਿਹੜੀ ਇੰਡੀਆ 'ਚ ਸਭ ਤੋਂ ਉੱਚੀ ਬਿਲਡਿੰਗ ਆ ਨਾ, ਉਹ ਵੀ ਮੁੰਬਈ ਦੇ ਵਿੱਚ ਹੀ ਆ। ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਨੈਕਸਟ ਵਲੋਗ ਦੇ ਵਿੱਚ। ਤੇ ਬਾਕੀ ਆਪਾਂ ਮੈਂ ਇੱਥੇ ਘੁੰਮਣ ਜੂਹੂ ਬੀਚ ਵੀ ਗਿਆ ਸੀਗਾ ਤੇ ਜੂਹੂ ਬੀਚ ਵੀ ਤੁਹਾਨੂੰ ਦਿਖਾਊਂਗਾ। ਬੜਾ ਨਾਂ ਸੁਣਿਆ ਹੈਗਾ ਫਿਲਮਾਂ ਫੁਲਮਾਂ ਦੇ ਵਿੱਚ। ਮੈਂ ਕਿਹਾ ਯਾਰ ਦੇਖ ਕੇ ਆਉਂਦੇ ਭਲਾ ਕੀ ਹਿਸਾਬ ਕਿਤਾਬ ਆ, ਤੇ ਵਾਕਿਆ ਯਾਰ ਬੜੀ ਘੈਂਟ ਜਗ੍ਹਾ ਆ। ਤੇ ਮੁੰਬਈ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਜੇ ਉੱਚੀਆਂ ਉੱਚੀਆਂ ਬਿਲਡਿੰਗਾਂ ਆ ਨਾ, ਤੇ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ, ਏਸ਼ੀਆ ਦੀ ਮੇਰੇ ਖਿਆਲ ਨਾਲ ਸਭ ਤੋਂ ਵੱਡੀ ਜਿਹੜੀ ਝੁੱਗੀ ਝੌਂਪੜੀ ਦੀ ਬਸਤੀ ਆ ਨਾ, ਉਹ ਵੀ ਮੁੰਬਈ ਦੇ ਵਿੱਚ ਹੀ ਆ, ਧਾਰਾਵੀ ਕਰਕੇ ਉਹਦਾ ਨਾਮ ਧਾਰਾਵੀ ਆ। ਮੈਂ ਉੱਥੇ ਵੀ ਜਾਣਾ ਹੈਗਾ ਪਰ ਮੇਰਾ ਟਾਈਮ ਜਿਹਾ ਨਹੀਂ ਲੱਗਾ। ਤੇ ਫਾਈਨਲੀ ਮੈਂ ਪਹੁੰਚ ਗਿਆ ਜੀ ਮੁੰਬਈ ਦੇ ਏਅਰਪੋਰਟ ਦੇ ਉੱਪਰ। ਤੇ ਤੁਸੀਂ ਦੇਖ ਸਕਦੇ ਜੇ ਕਿ ਇੱਥੇ jahaj ਇੱਦਾਂ ਲੱਗੇ ਆ ਕਿ ਜਿੱਦਾਂ ਟ੍ਰੇਨਾਂ ਨਹੀਂ ਲੱਗੀਆਂ ਹੁੰਦੀਆਂ ਸਟੇਸ਼ਨ 'ਤੇ, ਟ੍ਰੇਨ ਵਾਲੇ ਰੇਲਵੇ ਸਟੇਸ਼ਨ 'ਤੇ, ਇੱਦਾਂ ਇੱਥੇ jahaj ਲੱਗੇ ਆ। ਤੇ ਬੜਾ ਘੈਂਟ ਐਕਸਪੀਰੀਅੰਸ ਰਿਹਾ ਹੈਗਾ। ਬਾਕੀ ਇੱਕ ਚੀਜ਼ ਹੋਰ ਮੈਂ ਸੁਣੀ ਸੀਗੀ ਤੇ ਉਹ ਵਾਕਿਆ ਯਾਰ ਇੱਦਾਂ ਹੁੰਦਾ ਹੀ ਆ ਕਿ ਜਦੋਂ jahaj ਥੱਲੇ ਉਤਰਦਾ ਹੈ ਨਾ ਤੇ ਉਦੋਂ ਕੰਨ ਪੂਰੇ ਇੱਕਦਮ ਬੰਦ ਹੋ ਜਾਂਦੇ ਆ, ਝੱਪੇ ਜਿਹੇ ਲੱਗ ਜਾਂਦੇ ਆ ਤੇ ਕੱਖ ਨਹੀਂ ਸੁਣਦਾ। ਮੇਰੇ ਨਾਲ ਜਿਹੜਾ ਸੀਟ 'ਤੇ ਬੈਠਾ ਹੈਗਾ ਉਹ ਮੇਰੇ ਨਾਲ ਗੱਲਾਂ ਕਰੀ ਜਾਣ ਡਿਆ। ਮੈਂ ਕਿਹਾ ਭਾਜੀ ਹੁਣ ਪੰਜ ਕੁ ਮਿੰਟ ਰੁਕ ਜਾਓ, ਲੈਂਡ ਹੋ ਲੈਣ ਦਿਓ jahaj ਨੂੰ। ਤੇ ਫਿਰ ਮੈਂ ਫਾਈਨਲੀ ਜਦੋਂ ਮੁੰਬਈ ਪਹੁੰਚਿਆ ਨਾ ਯਾਰ, ਇੱਥੇ ਮੈਂ ਸੁਣਿਆ ਸੀਗਾ ਕਿ ਮੁੰਬਈ 'ਚ ਬੰਦੇ ਨੂੰ ਮਤਲਬ ਕਿ ਖੜ੍ਹੇ ਖਲੋਤੇ ਨੂੰ ਵੇਚ ਕੇ ਖਾ ਜਾਂਦੇ ਆ, ਤੇ ਮੇਰੇ ਨਾਲ ਵੀ ਨਾ ਇੱਦਾਂ ਦਾ ਹੀ ਕੁਛ ਕਾਂਡ ਹੋਇਆ। ਇੱਥੇ ਨਾ ਮੈਂ ਟੈਕਸੀ ਟੁਕਸੀ ਨਹੀਂ ਕਰਾਈ, ਮੈਂ ਕਿਹਾ ਯਾਰ ਲੋਕਲ ਆਟੋ 'ਤੇ ਚੱਲਦੇ ਹਾਂ। ਤੇ ਮੈਂ ਇੱਥੇ ਇੱਕ ਆਟੋ ਵਾਲਾ ਵੀਰ ਸੀਗਾ ਤੇ ਮੈਂ ਆਟੋ ਦਾ ਉਹਨਾਂ ਕੋਲ ਪੁੱਛ ਕੇ ਤੇ ਬੈਠ ਗਿਆ। ਮੈਂ ਉਹਦੇ ਕੋਲ ਪੁੱਛਿਆ ਯਾਰ ਫਲਾਣੀ ਜਗ੍ਹਾ ਜਾਣਾ ਵਾ ਤੇ ਕਿੰਨੇ ਪੈਸੇ ਲੱਗਣਗੇ? ਤੇ ਕਹਿੰਦਾ ਯਾਰ ਕੋਈ ਬਾਤ ਨਹੀਂ ਭਾਜੀ, ਆਪ ਬੈਠ ਜਾਓ ਤੇ ਪੈਸੇ ਕੀ ਕਿਆ ਬਾਤ ਹੈ, ਪੈਸੇ ਕਰ ਲੈਂਗੇ। ਮੈਂ ਕਿਹਾ ਨਹੀਂ ਨਹੀਂ ਯਾਰ, ਤੂੰ ਪਹਿਲਾਂ ਪੈਸੇ ਦੱਸ ਮੈਨੂੰ, ਪੈਸੇ ਕਿੰਨੇ ਲੱਗਣਗੇ, ਕਿਉਂਕਿ ਇੱਥੇ ਤਾਂ ਬਹੁਤ ਆਟੋ ਸੀਗੇ। ਮੈਂ ਸੋਚਿਆ ਚੱਲ ਪਹਿਲਾਂ ਪੈਸੇ ਪੁੱਛ ਲੈਂਦੇ ਹਾਂ ਤੇ ਜੇ ਆਪਾਂ ਨੂੰ ਵਾਰਾ ਖਾਊਗਾ ਤਾਂ ਠੀਕ ਆ, ਨਹੀਂ ਤਾਂ ਫਿਰ ਹੋਰ ਕਿਸੇ ਨੂੰ ਪੁੱਛ ਲਾਂਗੇ। ਤੇ ਇਹਨੇ ਬੰਦੇ ਨੇ ਮੇਰੇ ਕੋਲ ਨਾ ਪੈਸੇ ਮੈਨੂੰ ਦੱਸੇ ਹੀ ਨਹੀਂ ਮੈਨੂੰ, ਮਤਲਬ ਕਿ ਮੈਨੂੰ ਨਾ ਫੁੱਲੀਆਂ ਜਿਹੀਆਂ ਪਾਉਣ ਲੱਗ ਪਿਆ ਅੱਗੋਂ ਕਿ ਯਾਰ ਆਪ ਪੰਜਾਬ ਸੇ ਆਏ ਹੋ, ਇਤਨੀ ਦੂਰ ਸੇ ਆਏ ਹੋ, ਆਪ ਬਹੁਤ ਅੱਛੇ ਲੋਕ ਹੋਤੇ ਹੋ, ਹੈ ਨਾ, ਆਪ ਝੂਠ ਨਹੀਂ ਬੋਲਤੇ, ਇੱਦਾਂ ਫਲਾਣਾ ਢਮਕਾਣਾ, ਮਤਲਬ ਬੜੀਆਂ ਨਾ ਮੈਨੂੰ ਟੈਟ ਜਿਹਾ ਕਰਤਾ। ਤੇ ਮੈਨੂੰ ਵੀ ਲੱਗਾ ਯਾਰ ਵਾਕਿਆ ਯਾਰ ਇੱਥੇ ਪੰਜਾਬੀ ਘੱਟ ਆ ਤੇ ਚੱਲ ਹੋ ਸਕਦਾ ਵੀ ਇਹ ਪੰਜਾਬੀ ਵੇਖ ਕੇ ਇੰਪਰੈਸ ਜਿਹੇ ਹੋ ਜਾਂਦੇ ਹੋਣ, ਹੈ ਨਾ। ਤੇ ਮੈਂ ਵੀ ਗੱਲਾਂ ਵਿੱਚ ਆ ਗਿਆ।
ਅਤੇ ਮੈਂ ਬਹਿ ਗਿਆ ਚੁੱਪ ਕਰਕੇ। ਮੈਂ ਇਹਨੂੰ ਕਿਹਾ ਸੀਗਾ ਕਿ ਮੈਨੂੰ ਨਾ ਲਾਗੇ ਛਾਗੇ ਕਿਤੇ ਹੋਟਲ ਜਿਹਾ ਦਿਖਾ ਦੇ ਅਤੇ ਆਪਾਂ ਕਿਸੇ ਹੋਟਲ ਵਿੱਚ ਜਾਣਾ ਆ, ਕੋਈ ਸਸਤਾ ਜਿਹਾ ਹੋਵੇ। ਅਤੇ ਇਹ ਕਹਿੰਦਾ ਜੀ ਭਾਜੀ ਮੈਂ ਆਪਕਾ ਭਲਾ ਸੋਚੂੰਗਾ, ਆਪ ਹੋਟਲ ਮਤ ਜਾਓ, ਆਪ ਨਾ ਪਾਸ ਮੇਂ ਹੀ ਗੁਰਦੁਆਰਾ ਹੈ ਵਹਾਂ ਪੇ ਚਲੇ ਜਾਓ। ਜੀ ਹੋਟਲ ਮੇਂ ਆਪਕੋ ਮਿਲੇਗਾ ਪੱਚੀ ਸੌ ਤੀਨ ਹਜ਼ਾਰ ਰੁਪਏ ਕਾ ਰੂਮ ਔਰ ਗੁਰਦੁਆਰੇ ਮੇਂ ਮਿਲ ਜਾਏਗਾ ਆਪਕੋ ਅੱਠ ਸੌ ਰੁਪਏ ਕਾ ਰੂਮ। ਅਤੇ ਮੇਰੇ ਦਿਮਾਗ 'ਚ ਵੀ ਗੱਲ ਸਹੀ ਆਈ, ਮੈਂ ਕਿਹਾ ਯਾਰ ਵਾਕਿਆ ਯਾਰ ਵੀ ਆਪਾਂ ਗੁਰੂ ਘਰ ਹੀ ਚੱਲ ਜਾਂਦੇ ਹਾਂ, ਹੈ ਨਾ। ਪਹਿਲੋਂ ਮੈਂ ਸੋਚਿਆ ਹੀ ਨਹੀਂ। ਅਤੇ ਨਾਲੇ ਹੋਟਲ ਦੇ ਪੈਸੇ ਵੀ ਬਚ ਜਾਣਗੇ ਅਤੇ ਨਾਲੇ ਚੱਲ ਪ੍ਰਸ਼ਾਦਾ ਪਾਣੀ ਵੀ ਉੱਥੇ ਛਕ ਲਾਂਗੇ ਅਤੇ ਨਾਲੇ ਗੁਰੂ ਘਰ ਦੇ ਦਰਸ਼ਨ ਵੀ ਕਰ ਲਾਂਗੇ, ਹੈ ਨਾ, ਮੁੰਬਈ ਦੇ। ਅਤੇ ਮੈਂ ਮੰਨ ਗਿਆ, ਮੈਂ ਕਿਹਾ ਯਾਰ ਠੀਕ ਆ। ਅਤੇ ਰਸਤੇ ਵਿੱਚ ਵੀ ਨਾ ਬੰਦਾ ਮਤਲਬ ਕਿ ਬੜੀਆਂ ਮੇਰੇ ਨਾਲ ਮਿੱਠੀਆਂ ਪਿਆਰੀਆਂ ਕਰੀ ਜਾਏ ਕਿ ਪੰਜਾਬ ਕੇ ਲੋਕ ਐਸੇ ਹੋਤੇ ਹੈਂ, ਪੰਜਾਬ ਕੇ ਲੋਕ ਵੈਸੇ ਹੋਤੇ ਹੈਂ, ਮੈਂ ਪੰਜਾਬੀਓਂ ਸੇ ਬਹੁਤ ਪਿਆਰ ਕਰਤਾ ਹੂੰ। ਮਤਲਬ ਬੜਾ ਉਹਨੇ ਗੱਲਾਂ ਗੁੱਲਾਂ ਇੱਦਾਂ ਮੇਰੇ ਨਾਲ ਕਰਦਾ ਰਿਹਾ ਕਿ ਵਾਹਵਾ ਚਿਰ ਆਟੋ 'ਚ। ਅਤੇ ਪਰ ਨਾ ਉਹਦੀ ਕਹਾਣੀ ਦਾ ਮੈਨੂੰ ਉਦੋਂ ਪਤਾ ਲੱਗਾ ਜਾ ਕੇ ਜਦੋਂ ਉਹਨੇ ਮੈਨੂੰ ਗੁਰਦੁਆਰਾ ਸਾਹਿਬ ਦੇ ਗੇਟ ਦੇ ਅੱਗੇ ਜਾ ਕੇ ਉਤਾਰਿਆ ਨਾ, ਅਤੇ ਮੈਨੂੰ ਮੈਂ ਉਤਰਿਆ ਆਟੋ ਤੋਂ ਅਤੇ ਮੈਂ ਉਹਦੇ ਕੋਲ ਪੁੱਛਿਆ, ਮੈਂ ਕਿਹਾ ਭਾਅ ਜੀ ਕਿੰਨੇ ਪੈਸੇ ਹੋਏ? ਤੁਸੀਂ ਮੰਨੋਗੇ ਨਹੀਂ, ਮੈਂ ਮਤਲਬ ਸੁਣ ਕੇ ਹਿੱਲ ਗਿਆ। ਸਿਰਫ ਨਾ ਮੈਂ ਗੂਗਲ 'ਤੇ ਚੈੱਕ ਕੀਤਾ ਹੈਗਾ, ਗੁਰਦੁਆਰਾ ਏਅਰਪੋਰਟ ਤੋਂ ਸਿਰਫ ਚਾਰ ਕਿਲੋਮੀਟਰ ਦੂਰ ਸੀਗਾ, ਸਿਰਫ ਚਾਰ ਕਿਲੋਮੀਟਰ, ਅਤੇ ਮੈਨੂੰ ਕਹਿੰਦਾ ਬਾਰਾਂ ਸੌ ਰੁਪਈਆ। ਮੈਂ ਸੁਣ ਕੇ ਹਿੱਲ ਗਿਆ, ਮੈਂ ਕਿਹਾ ਬਾਰਾਂ ਸੌ ਰੁਪਈਆ, ਮੈਂ ਕਿਹਾ ਯਾਰ ਇੰਨਾ ਮਹਿੰਗਾ। ਅਤੇ ਕਹਿੰਦਾ ਭਾਅ ਜੀ ਯਹਾਂ ਪੇ ਐਸੇ ਹੀ ਲੱਗਤੇ ਹੈ ਪੈਸੇ। ਅਤੇ ਮੈਂ ਕਿਹਾ ਯਾਰ ਤੂੰ ਮਤਲਬ ਸ਼ੁਦਾਈ ਬਣਾਉਣ ਡਿਆ ਵਾ, ਹੈ ਨਾ। ਇੱਦਾਂ ਕਰਕੇ ਫਿਰ ਮੈਂ ਵੀ ਥੋੜ੍ਹਾ ਜਿਹਾ ਸਿੱਧਾ ਹੋ ਗਿਆ। ਮੈਂ ਕਿਹਾ ਕਿ ਯਾਰ ਤੂੰ ਸ਼ੁਦਾਈ ਬਣਾਉਣ ਡਿਆ ਵਾ, ਚਾਰ ਕਿਲੋਮੀਟਰ ਦੇ ਬਾਰਾਂ ਸੌ ਰੁਪਈਏ ਲੱਗਦੇ ਆ। ਅਤੇ ਉਹ ਵੀ ਅੱਗੋਂ ਥੋੜ੍ਹਾ ਜਿਹਾ ਬੋਲਣ ਲੱਗ ਪਿਆ। ਅਤੇ ਇੰਨੇ ਚਿਰ ਨੂੰ ਨਾ ਚਲੋ ਮਤਲਬ ਕਿ ਗੁਰਦੁਆਰਾ ਹੈਗਾ, ਹੈ ਨਾ, ਤੁਹਾਨੂੰ ਪਤਾ ਹੀ ਆ ਬੇਗਾਨੇ ਇਲਾਕੇ ਵਿੱਚ ਹੁੰਦੇ ਅਸੀਂ ਜਦੋਂ। ਅਤੇ ਇੰਨੇ ਚਿਰ ਨੂੰ ਨਾ ਗੁਰਦੁਆਰਾ ਦਾ ਕੋਈ ਵੀਰ ਜੀ ਉੱਥੇ ਖਲੋਤੇ ਸੀਗੇ ਅਤੇ ਉਹ ਮੇਰੀ ਗੱਲ ਸੁਣ ਕੇ ਆ ਗਏ, ਜਿੱਦਾਂ ਰੌਲਾ ਜਿਹਾ ਪਿਆ ਨਾ ਥੋੜ੍ਹਾ ਜਿਹਾ, ਅਤੇ ਉਹ ਮੇਰੀ ਗੱਲ ਸੁਣ ਕੇ ਆ ਗਏ, ਕਹਿੰਦੇ ਵੀਰ ਜੀ ਕੀ ਗੱਲ ਹੋ ਗਈ ਆ, ਹੈ ਨਾ। ਅਤੇ ਫਿਰ ਮੈਂ ਦੱਸਿਆ, ਮੈਂ ਕਿਹਾ ਭਾਅ ਜੀ ਇੱਦਾਂ ਏਅਰਪੋਰਟ ਤੋਂ ਮੈਂ ਆਇਆ ਵਾਂ ਅਤੇ ਮੈਨੂੰ ਕਹਿੰਦਾ ਕਿ ਬਾਰਾਂ ਸੌ ਰੁਪਈਆ। ਅਤੇ ਫਿਰ ਉਹ ਭਾਅ ਜੀ ਨੇ ਨਾ ਆਪਣੀ ਮਰਾਠੀ ਜਿਹੀ 'ਚ ਗੱਲ ਕੀਤੀ ਥੋੜ੍ਹੀ ਜਿਹੀ, ਅਤੇ ਫਿਰ ਚੁੱਪ ਕਰਕੇ ਉਹਨੇ ਮੇਰੇ ਕੋਲ ਦੋ ਸੌ ਰੁਪਈਆ ਫੜ ਲਿਆ। ਹਿਸਾਬ ਲਾ ਲਓ ਤੁਸੀਂ ਕਿ ਬਾਰਾਂ ਸੌ ਰੁਪਏ ਤੋਂ ਦੋ ਸੌ ਰੁਪਈਆ ਫੜ ਲਿਆ ਉਹਨੇ। ਅਤੇ ਯਾਰ ਇਹ ਚੀਜ਼ਾਂ ਨਾ ਥੋੜ੍ਹੀਆਂ ਜਿਹੀਆਂ ਨੋਟ ਕਰ ਲਿਓ ਜਦੋਂ ਕਿਤੇ ਮੰਨ ਲਓ ਤੁਸੀਂ ਵੀ ਮੁੰਬਈ ਵਗੈਰਾ ਜਾਓਗੇ ਜਾਂ ਇੱਦਾਂ, ਬੰਦੇ ਬੜੇ ਇੱਥੋਂ ਦੇ ਚਾਲੂ ਜਿਹੇ ਆ। ਅਤੇ ਇਹ ਹਿਸਾਬ ਸੀਗਾ ਅਤੇ ਇਹ ਮੇਰਾ ਐਕਸਪੀਰੀਅੰਸ ਰਿਹਾ ਆਟੋ ਦਾ। ਅਤੇ ਉਸ ਤੋਂ ਬਾਅਦ ਮੈਂ ਆ ਗਿਆ ਗੁਰਦੁਆਰਾ ਸਾਹਿਬ, ਅਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਭਾਈ ਸਾਹਿਬ ਸੀਗੇ, ਵੀਰ ਜੀ ਸੀਗੇ, ਅਤੇ ਉਹਨਾਂ ਨੇ ਸਾਰਿਆਂ ਨੇ ਯਾਰ ਬਹੁਤ ਵਧੀਆ ਡੀਲ ਕੀਤਾ ਮਤਲਬ ਕਿ। ਅਤੇ ਬਾਕੀ ਇੱਥੇ ਹੋਰ ਵੀ ਵੀਰ ਬੈਠੇ ਸੀਗੇ, ਕਿਉਂਕਿ ਮੁੰਬਈ ਵਿੱਚ ਜਿਹੜੇ ਇਮੀਗ੍ਰੇਸ਼ਨ ਵਾਲੇ ਵਾਸਤੇ ਆਉਂਦੇ ਆ ਵੀਰ, ਹੈ ਨਾ, ਪੰਜਾਬ ਤੋਂ, ਉਹ ਵੀ ਸਾਰੇ ਇੱਥੇ ਆਉਂਦੇ ਆ ਅਤੇ ਪ੍ਰਸ਼ਾਦਾ ਪਾਣੀ ਇੱਥੇ ਹੀ ਛਕਦੇ ਆ ਅਤੇ ਕਈ ਸਟੇਅ ਵੀ ਕਰਦੇ ਆ ਇੱਥੇ। ਅਤੇ ਆਪਾਂ ਵੀ ਇੱਥੋਂ ਪ੍ਰਸ਼ਾਦਾ ਪਾਣੀ ਛਕਿਆ, ਰੈਸਟ ਵਗੈਰਾ ਕੀਤੀ। ਅਤੇ ਰੂਮ ਦਾ ਪਰ ਮੈਂ ਪੁੱਛਿਆ ਇੱਥੇ, ਅਤੇ ਰੂਮ ਦਾ ਫਿਰ ਉਹ ਬਾਬਾ ਜੀ ਕਹਿੰਦੇ ਕਿ ਰੂਮ ਨਾ ਅਵੇਲੇਬਲ ਨਹੀਂ ਹੈਗਾ। ਅਤੇ ਫਿਰ ਇੱਕ ਹੋਰ ਗੁਰਦੁਆਰਾ ਸਾਹਿਬ ਸੀਗਾ ਉੱਥੇ, ਅਤੇ ਉਹ ਛੇ ਕਿਲੋਮੀਟਰ ਦੂਰ ਸੀ। ਅਤੇ ਪਰ ਇੱਥੋਂ ਦਾ ਨਾ ਟਰੈਫਿਕ ਯਾਰ ਇੰਨਾ ਗੰਦਾ ਵਾ ਮੁੰਬਈ ਦਾ ਕਿ ਛੇ ਕਿਲੋਮੀਟਰ ਵੀ ਬਹੁਤ ਦੂਰ ਹੋ ਜਾਂਦਾ ਆ। ਅਤੇ ਮੈਂ ਫਿਰ ਸਲਾਹ ਕੀਤੀ, ਮੈਂ ਕਿਹਾ ਯਾਰ ਮੈਂ ਨਾ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਕਿਤੇ ਨਾ ਹੋਟਲ ਹੀ ਲੈ ਲੈਂਦਾ ਵਾਂ, ਹਜ਼ਾਰ ਬਾਰਾਂ ਸੌ ਰੁਪਏ ਦਾ ਸਸਤਾ ਜਿਹਾ। ਅਤੇ ਫਿਰ ਆਪਾਂ ਇੱਥੋਂ ਫਰੈਸ਼ ਫਰੁਸ਼ ਹੋ ਕੇ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਫਿਰ ਮੈਂ ਪਹੁੰਚ ਗਿਆ ਆਪਣੇ ਹੋਟਲ ਦੇ ਵਿੱਚ। ਅਤੇ ਹੋਟਲ ਵੀ ਤੁਸੀਂ ਦੇਖ ਸਕਦੇ ਜੇ।
ਤੇ ਮੇਰਾ ਨਾ ਘਰ, ਸਭ ਤੋਂ ਵੱਡੀ ਗੱਲ ਕਿ ਜਿਹੜਾ ਜਿਹੜੀ ਦਾੜ੍ਹੀ ਵਾਲੀ ਸਪਰੇਅ ਨਹੀਂ ਹੁੰਦੀ, ਉਹ ਮੇਰੀ ਘਰ ਰਹਿ ਗਈ ਸੀਗੀ। ਤੇ ਵੱਡੇ ਸ਼ਹਿਰ ਦਾ ਇਹ ਤਾਂ ਫਾਇਦਾ ਹੈਗਾ ਯਾਰ, ਮੈਂ ਮਿੰਟੋ ਮਿੰਟ ਫਿਰ ਬਲਿੰਕਿਟ ਤੋਂ ਔਡਰ ਕਰ ਲਿਆ। ਤੇ ਆਹ ਮੇਰੇ ਹੋਟਲ ਦਾ ਰੂਮ ਹੈ, ਤੁਹਾਨੂੰ ਮੈਂ ਦਿਖਾਉਂਦਾ ਆ। ਆਹ ਦੇਖੋ, ਮੈਂ ਹੇਅਰ ਸਪਰੇਅ ਔਡਰ ਕਰ ਲਈ। ਤੇ ਹੋਟਲ ਦਾ ਰੂਮ ਵਧੀਆ ਸੀਗਾ, ਬਾਰਾਂ ਸੌ ਰੁਪਏ ਦਾ ਰੈਂਟ ਸੀਗਾ। ਇੱਕ ਬੈੱਡ ਲੱਗਾ ਸੀਗਾ ਸਿੰਗਲ ਤੇ ਏਸੀ ਉਸੀ ਵੀ ਹੈਗਾ ਸੀਗਾ ਤੇ ਬਾਕੀ ਵਧੀਆ ਸੀਗਾ। ਤੇ ਮੈਂ ਬਲਿੰਕਿਟ ਤੋਂ ਪਹਿਲੀ ਵਾਰੀ ਔਡਰ ਕੀਤਾ ਸੀਗਾ ਤੇ ਉਹਨਾਂ ਨੇ ਮੈਨੂੰ ਨਾਲ ਕੋਕ ਫ੍ਰੀ ਦਿੱਤੀ। ਤੇ ਰੂਮ ਯਾਰ ਮੈਂ ਚੰਗੀ ਤਰ੍ਹਾਂ ਨਹੀਂ ਦਿਖਾ ਪਾਇਆ ਵੀਡੀਓ ਦੇ ਵਿੱਚ, ਤੇ ਰੂਮ ਤੁਸੀਂ ਆਈਡੀਆ ਜਿਹਾ ਲਾ ਲਓ ਵੀ ਰੂਮ ਮਤਲਬ ਠੀਕ ਠਾਕ ਰੂਮ ਆ, ਇਕੱਲੇ ਨੇ ਮੈਂ ਰਹਿਣਾ ਹੈਗਾ ਤੇ ਬਹੁਤ ਵਧੀਆ ਸੀਗਾ। ਤੇ ਬਾਕੀ ਜਿਹੜਾ ਨੈਕਸਟ ਵਲੋਗ ਆ, ਉਹਦੇ ਵਿੱਚ ਤੁਹਾਨੂੰ ਮੈਂ ਦੱਸੂਗਾ ਕਿ ਮੈਂ ਗਿਆ ਸੀਗਾ ਜੂਹੂ ਬੀਚ ਦੇ ਉੱਪਰ। ਤੇ ਜੂਹੂ ਬੀਚ ਯਾਰ ਬਹੁਤ ਹੀ ਘੈਂਟ ਜਗ੍ਹਾ ਹੈ ਜੇ ਤੁਸੀਂ ਮੁੰਬਈ ਜਾਣਾ ਜਾਂਦੇ ਜੇ ਘੁੰਮਣ ਵਾਸਤੇ, ਤੇ ਉਹ ਮੈਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਦਿਖਾਊਂਗਾ ਤੇ ਸਾਰੇ ਜਾਣੇ ਜ਼ਰੂਰ ਦੇਖਿਓ। ਚੰਗਾ ਜੀ, ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।